ਸੋ ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਸਖਤ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਅੱਜ ਨਜਾਇਜ਼ ਕਬਜ਼ੇ ਜਿਹੜੇ ਨੇ ਹਟਾਏ ਜਾ ਰਹੇ ਨੇ।
ਸਾਡਾ ਕੰਮ ਹੈ ਪਬਲਿਕ ਨੂੰ ਸੁਵਿਧਾ ਦੇਣਾ, ਸੁਚਾਰੂ ਢੰਗ ਨਾਲ ਜਿਹੜੀ ਟ੍ਰੈਫਿਕ ਚਲਾਉਣੀ ਔਰ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ ਉਹਨਾਂ ਨੂੰ ਪਿੱਛੇ ਰੱਖਣਾ।
ਪਿਛਲੇ ਲਾਸਟ 3 ਦਿਨਾਂ ਤੋਂ ਇਸ ਉੱਪਰ ਕਾਰਵਾਈ ਕੀਤੀ ਜਾ ਰਹੀ ਸੀ। ਅੱਜ ਜਿਹੜਾ ਹੈਗਾ ਵਾ ਟ੍ਰੈਫਿਕ ਪੁਲਿਸ ਦੀ ਸਹਾਇਤਾ ਲੈ ਕੇ ਨਾਲ ਸਾਰਾ ਸਮਾਨ ਜ਼ਬਤ ਕੀਤਾ ਗਿਆ ਹੈ। ਜਿਹੜਾ ਸਮਾਨ ਜਦੋਂ ਇਹਨਾਂ ਨੇ ਵਾਪਿਸ ਪਹਿਲੀ ਗੱਲ ਤਾਂ ਕਰਨਾ ਨਹੀਂ ਆ, ਜੇ ਵਾਪਿਸ ਕੀਤਾ ਜਾਏਗਾ ਮੋਟਾ ਜੁਰਮਾਨਾ ਵਸੂਲ ਕੀਤਾ ਜਾਏਗਾ ਇਹਨਾਂ ਕੋਲ।
ਸੋ ਲਗਾਤਾਰ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਪੰਜਾਬ ਦੇ ਵਿੱਚ ਜਿਹੜਾ ਟ੍ਰੈਫਿਕ ਜਿਹੜਾ ਬਹੁਤ ਵੱਡੇ ਪੱਧਰ ਤੇ ਵੱਧ ਚੁੱਕਿਆ ਹੈ। ਸੋ ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਸਖਤ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਅੱਜ ਨਜਾਇਜ਼ ਕਬਜ਼ੇ ਜਿਹੜੇ ਨੇ ਹਟਾਏ ਜਾ ਰਹੇ ਨੇ। ਸੋ ਤੁਸੀਂ ਨੇੜੇ ਤੇੜੇ ਦੇਖ ਸਕਦੇ ਹੋ ਤਸਵੀਰਾਂ। ਸੋ ਕਿਸ ਤਰੀਕੇ ਨਾਲ ਜਿਹੜਾ ਇੱਥੇ ਪ੍ਰਸ਼ਾਸਨ ਵੱਲੋਂ ਅੱਜ ਜਿਹੜੇ ਨਜਾਇਜ਼ ਕਬਜ਼ੇ ਨੇ ਹਟਾਏ ਜਾ ਰਹੇ ਨੇ। ਪਹਿਲਾਂ ਸਾਡੇ ਨਾਲ ਟ੍ਰੈਫਿਕ ਇੰਚਾਰਜ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਨਾਲ ਅਧਿਕਾਰੀ ਨੇ। ਸਰ, ਪੂਰਾ ਜਿਹੜਾ ਚੱਲ ਰਹੀ ਹੈ ਕਾਰਵਾਈ, ਉਹ ਕਿੰਨਾ ਦੁਕਾਨਦਾਰਾਂ ਦੇ ਖਿਲਾਫ ਹੋ ਰਹੀ ਹੈ, ਕਿਸ ਤਰ੍ਹਾਂ ਸਾਰਾ ਚੱਲ ਰਿਹਾ ਜੀ?
ਅਸੀਂ ਕਿਸੇ ਵੀ ਜਿਹੜਾ ਜਾਇਜ਼ ਦੁਕਾਨਦਾਰ ਨੇ ਸਮਾਨ ਲਾਇਆ ਉਹਨੂੰ ਕੋਈ ਤੰਗ ਨਹੀਂ ਕਰ ਰਹੇ, ਪਰੇਸ਼ਾਨ ਨਹੀਂ ਕਰ ਰਹੇ। ਅਸੀਂ ਜਿਹੜੇ ਨਜਾਇਜ਼ ਤੌਰ ਤੇ ਬਾਹਰ ਵਧਾ ਕੇ ਪਬਲਿਕ ਦੀ ਜਿਹੜੀ ਕਨਵੀਨੈਂਸ ਹੈ ਉਹਦੇ ਵਿੱਚ ਆਪਣਾ ਜਿਹੜਾ ਵਿਘਨ ਪਾਉਂਦੇ ਆ, ਪਹਿਲਾਂ ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਸਮਝਾ ਚੁੱਕੇ ਆ। ਫਿਰ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਜਿਹੜੀ ਇਹ ਕਾਰਵਾਈ ਉਹ 'ਤੇ ਕਰ ਰਹੇ ਹਾਂ। ਜਿਹੜਾ ਬੰਦਾ ਸਾਡੇ ਕਹਿਣ ਦੇ ਬਾਵਜੂਦ ਵੀ ਇਸ ਗੱਲ ਤੇ ਗੌਰ ਨਹੀਂ ਕਰਦਾ ਕਿ ਅਸੀਂ ਆਪਣਾ ਜਿਹੜਾ ਸਮਾਨ ਉਹ ਪਿੱਛੇ ਕਰਨਾ।
ਸਰ, ਕਿਤੇ ਨਾ ਕਿਤੇ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਆਪਾਂ ਦੇਖਦੇ ਹਾਂ ਲੋਕ ਬਹਿਸਦੇ ਵੀ ਨੇ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਇਸ ਤਰੀਕੇ ਨਾਲ ਕਾਰਵਾਈ ਹੁੰਦੀ ਹੈ। ਹੁਣ ਬਾਹਰ ਵੀ ਬੋਰਡ ਲੱਗੇ ਹੋਏ ਸੀਗੇ, ਤੁਸੀਂ ਉਹ ਵੀ ਚੱਕੇ ਆ, ਤੇ ਕੀ ਲੱਗਦਾ, ਕਿਤੇ ਨਾ ਕਿਤੇ ਲੱਗਦਾ ਨਹੀਂ ਜ਼ਿੰਮੇਵਾਰੀ ਹੁਣ ਆਪਣੀ ਵੀ ਸਮਝਣ ਦੀ ਲੋੜ ਹੈ, ਟ੍ਰੈਫਿਕ ਇੰਨਾ ਵੱਧ ਗਿਆ?
ਦੇਖੋ, ਡਿਪਾਰਟਮੈਂਟ ਨੂੰ ਇਹ ਕੋਈ ਮਤਲਬ ਆਪਣਾ ਇਹ ਨਹੀਂ ਹੁੰਦਾ ਵੀ ਅਸੀਂ ਜਾ ਕੇ ਕਿਸੇ ਨੂੰ ਪਰੇਸ਼ਾਨ ਕਰੀਏ। ਜਦੋਂ ਲੋਕੀ ਗਲਤ ਕਰਦੇ ਆ ਤਾਂ ਦੀ ਡਿਪਾਰਟਮੈਂਟ ਉੱਠ ਕੇ ਅਸੀਂ ਆਉਣੇ ਆ। ਸਾਡਾ ਕੰਮ ਹੈ ਪਬਲਿਕ ਨੂੰ ਸੁਵਿਧਾ ਦੇਣਾ, ਸੁਚਾਰੂ ਢੰਗ ਨਾਲ ਜਿਹੜੀ ਟ੍ਰੈਫਿਕ ਚਲਾਉਣੀ ਔਰ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ ਉਹਨਾਂ ਨੂੰ ਪਿੱਛੇ ਰੱਖਣਾ।
ਸਰ, ਇਹ ਜਿਹੜਾ ਚੱਲ ਰਿਹਾ ਕਾਰਜ ਸਾਰਾ, ਇਹ ਨਗਰ ਨਿਗਮ ਵੱਲੋਂ ਹੈ ਤੇ ਆਪਣਾ ਨਾਮ ਤੇ ਸਾਰੀ ਡੈਜ਼ਿਗਨੇਸ਼ਨ ਦੱਸ ਦਿਓ।
ਇਹ ਨਗਰ ਨਿਗਮ ਔਰ ਆਪਣਾ ਜਿਹੜੇ ਆਪਣਾ ਟ੍ਰੈਫਿਕ ਇੰਚਾਰਜ ਮੈਡਮ ਰਾਣੀ ਕੌਰ ਨੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਸਾਰਾ ਜਿਹੜਾ ਇਹ ਟ੍ਰੈਫਿਕ ਨੂੰ ਕਰ ਰਹੇ ਹਾਂ। ਮੈਂ ਹਰਵਿੰਦਰ ਸਿੰਘ ਭੁੱਲਰ, ਸੁਪਰਡੈਂਟ ਨਗਰ ਕੌਂਸਲ ਤਰਨਤਾਰਨ, ਔਰ ਮੇਰੇ ਨਾਲ ਟ੍ਰੈਫਿਕ ਇੰਚਾਰਜ ਨੇ, ਤੇ ਅਸੀਂ ਇਹਨਾਂ ਦੇ ਮਤਲਬ ਕੰਬਾਈਨ ਰੇਟ ਦੇ ਵਿੱਚ ਅਸੀਂ ਜਿਹੜਾ ਸਾਰਾ ਇਹ। ਇਹਨੂੰ
ਸਰ, ਜਿਨ੍ਹਾਂ ਨੇ ਲਗਾਏ ਸੀਗੇ, ਹੁਣ ਜਿਨ੍ਹਾਂ ਦੇ ਲੈ ਕੇ ਚੱਲੇ ਆ, ਇਸ ਦੇ ਫਿਰ ਫਾਈਨ ਪੈਣਗੇ ਉਹਨਾਂ ਨੂੰ?
ਬਿਲਕੁਲ ਬਿਲਕੁਲ ਜੀ, ਫਾਈਨ ਪਾ ਕੇ ਇਹਨਾਂ ਨੂੰ ਜਿਹੜਾ ਫਾਈਨ ਪਾਵਾਂਗੇ ਤਾਂ ਹੀ ਜਿਹੜਾ ਇਹਨਾਂ ਨੂੰ ਪਤਾ ਲੱਗੇਗਾ ਵੀ ਅਸੀਂ ਸਮਾਨ ਜਿਹੜਾ ਨਜਾਇਜ਼ ਰੱਖਿਆ ਹੋਇਆ ਬਾਹਰ, ਫਾਈਨ ਜ਼ਰੂਰ ਪਵਾਵਾਂਗੇ।
ਸੋ ਬਿਲਕੁਲ ਮੇਰੇ ਨਾਲ ਇਸ ਵਕਤ ਟ੍ਰੈਫਿਕ ਇੰਚਾਰਜ ਮੌਜੂਦ ਨੇ ਤਰਨਤਾਰਨ ਤੋਂ ਮੈਡਮ ਰਾਣੀ ਕੌਰ। ਮੈਮ, ਕਿਸ ਤਰੀਕੇ ਨਾਲ ਚੱਲ ਰਿਹਾ ਸਾਰਾ, ਕਿਉਂਕਿ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਡੀ ਹੈ, ਆਪਾਂ ਪਹਿਲਾਂ ਵੀ ਦੇਖਿਆ ਲੋਕ ਫਸਦੇ ਨੇ ਬਹੁਤ ਜ਼ਿਆਦਾ ਜਦੋਂ ਇੱਥੇ ਜਾਮ ਲੱਗਦੇ ਨੇ ਵੱਡੇ ਵੱਡੇ, ਕਿਸ ਤਰੀਕੇ ਨਾਲ ਸਾਰੀ ਕਾਰਵਾਈ ਚੱਲ ਰਹੀ ਹੈ?
ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕਰ ਰਹੇ ਹਾਂ। ਜਿਨ੍ਹਾਂ ਨੇ ਆਪਣੀ ਦੁਕਾਨ ਦੇ ਹਦੂਦ ਤੋਂ ਬਾਹਰ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹਨਾਂ ਦਾ ਸਮਾਨ ਹਟਾਇਆ ਗਿਆ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਓਵਰਬ੍ਰਿਜ ਬਣਨ ਕਾਰਨ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ ਤੇ ਉਸ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਇਹ ਦੁਕਾਨਾਂ ਦੇ ਉੱਤੋਂ ਨਜਾਇਜ਼ ਕਬਜ਼ੇ ਹਟਾਏ ਗਏ ਆ।
ਮੈਮ, ਮੈਂ ਪਿੱਛੇ ਦਿਨੀ ਫੋਟੋਆਂ ਵੀ ਦੇਖ ਰਿਹਾ ਸੀਗਾ, ਬਹੁਤ ਪੈ ਰਹੀਆਂ ਸੋਸ਼ਲ ਮੀਡੀਆ ਤੇ, ਪੰਜਾਬ ਪੁਲਿਸ ਦੇ ਪੇਜਾਂ ਤੋਂ। ਅੱਜ ਕੱਲ੍ਹ ਚਲਾਨ ਬਹੁਤ ਹੋ ਰਹੇ ਆ, ਲੇਕਿਨ ਨੌਜਵਾਨ ਵੈਸੇ ਵੀ ਬਹੁਤ ਨੇ, ਨੌਜਵਾਨ ਬਹੁਤ ਵਿਰੋਧ ਵੀ ਕਰਦੇ। ਕਮੈਂਟਾਂ ਦੇ ਵਿੱਚ ਇਹ ਕਹਿ ਦਿੰਦੇ ਆ ਚਿੱਟੇ ਵਾਲੇ ਨਹੀਂ ਫੜਦੇ, ਨਸ਼ਾ ਤਸਕਰ ਨਹੀਂ ਫੜਦੇ, ਤੁਸੀਂ ਚਲਾਨ ਨਜਾਇਜ਼ ਕੱਟੀ ਜਾ ਰਹੇ ਹੋ 5-5 ਹਜ਼ਾਰ ਦੇ, 10-10 ਹਜ਼ਾਰ ਦੇ। ਕਿਤੇ ਨਾ ਕਿਤੇ ਲੱਗਦਾ ਨਹੀਂ ਹਜੇ ਵੀ ਨੌਜਵਾਨ ਨੇ ਜਾਂ ਜਿਹੜੇ ਲੋਕ ਨੇ ਉਹ ਗੱਲ ਨਹੀਂ ਸਮਝ ਪਾ ਰਹੇ ਕਿ ਜਿਹੜੀ ਇਹ ਕਾਰਵਾਈ ਚੱਲਦੀ ਹੈ ਇਹ ਤੁਹਾਡੀ ਸਹੂਲਤ ਲਈ ਚੱਲਦੀ ਹੈ, ਕਿ ਹੋ ਸਕਦਾ ਕੱਲ੍ਹ ਨੂੰ ਹਾਦਸਾ ਜਿਹੜਾ ਉਹਨਾਂ ਦੇ ਨਾਲ ਹੀ ਵਾਪਰ ਸਕਦਾ ਹੈ?
ਹਾਂਜੀ, ਜੋ ਵੀ ਸਾਡੇ ਵੱਲੋਂ ਚਲਾਨ ਕੱਟੇ ਜਾ ਰਹੇ ਨੇ, ਉਹ ਇਹਨਾਂ ਦੀਆਂ ਸਹੂਲਤਾਂ ਲਈ ਕੱਟੇ ਜਾ ਰਹੇ ਨੇ, ਤਾਂ ਕਿ ਕੋਈ ਵੀ ਓਵਰ ਸਪੀਡ ਗੱਡੀ ਨਾ ਚਲਾਵੇ, ਕੋਈ ਵਿਦਆਊਟ ਹੈਲਮਟ ਪਾਇਆ ਜਾਂਦਾ, ਸੀਟ ਬੈਲਟ ਨਹੀਂ ਲਾਈ ਹੋਈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪਰ ਹੌਲੀ ਹੌਲੀ ਸਾਰੇ ਲੋਕ ਜਾਗਰੂਕ ਹੋ ਰਹੇ ਨੇ ਤੇ ਇਸ ਗੱਲ ਨੂੰ ਸਮਝ ਰਹੇ ਨੇ।
ਮੈਮ, ਜਿਹੜੇ ਦੁਕਾਨਾਂ ਦੇ ਬਾਹਰ ਵਹੀਕਲ ਲੱਗੇ ਨੇ, ਵਹੀਕਲਾਂ ਦੇ ਵੀ ਚਲਾਨ ਹੋਣਗੇ? ਕਿਉਂਕਿ ਦੁਕਾਨਦਾਰ ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਅਸੀਂ ਵਹੀਕਲ ਕਿੱਥੇ ਪਾਰਕ ਕਰਵਾਈਏ?
ਹਾਂਜੀ, ਜਿਹੜੇ ਰੋਂਗ ਪਾਰਕਿੰਗ ਕੀਤੀ ਹੋਊਗੀ ਉਹਨਾਂ ਦੇ ਜ਼ਰੂਰ ਚਲਾਨ ਕੱਟੇ ਜਾਣਗੇ।
ਧੰਨਵਾਦ ਮੈਮ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਚੱਲ ਰਹੀ ਹੈ ਅੱਜ ਪ੍ਰਸ਼ਾਸਨ ਵੱਲੋਂ। ਕਿਤੇ ਨਾ ਕਿਤੇ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਸਾਰਾ ਜਿਹੜਾ ਲੋਕਾਂ ਨੇ ਬਾਹਰ ਨਜਾਇਜ਼ ਕਬਜ਼ੇ ਕੀਤੇ ਸੀਗੇ, ਸਮਾਨ ਲਗਾਇਆ ਸੀਗਾ, ਉਸ ਨੂੰ ਅੱਜ ਆਪਣੀ ਜਿਹੜੀ ਨਗਰ ਨਿਗਮ ਦੀਆਂ ਟਰਾਲੀਆਂ ਨੇ ਉਹਨਾਂ ਵਿੱਚ ਭਰ ਕੇ ਵਾਪਸ ਲੈ ਆਇਆ ਜਾ ਰਿਹਾ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੁਣ ਤੇਜ਼ੀ ਨਾਲ ਇਹਨਾਂ ਚੀਜ਼ਾਂ ਵੱਲ ਆਪਣੇ ਕਦਮ ਵਧਾਉਂਦਾ ਨਜ਼ਰ ਆ ਰਿਹਾ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਦੁਕਾਨਾਂ ਦੇ ਬੋਰਡ ਨੇ ਜਿਹੜੇ ਦੁਕਾਨਾਂ ਦੇ ਬਾਹਰ ਜਿਹੜੇ ਲੱਗੇ ਹੋਏ ਸੀਗੇ, ਉਹਨਾਂ ਦੇ ਸਟਾਲ ਉਹ ਵੀ ਚੱਕੇ ਜਾਂਦੇ ਨੇ ਤੇ ਵਾਰਨਿੰਗ ਦਿੱਤੀ ਜਾ ਰਹੀ ਹੈ ਸਭ ਨੂੰ। ਸੋ ਕਿਤੇ ਨਾ ਕਿਤੇ ਹੁਣ ਜਿਹੜਾ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ। ਇੱਕ ਤਰਫ ਜਿਹੜਾ ਆਪਾਂ ਦੇਖ ਰਹੇ ਹਾਂ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਛਿੜਿਆ ਸੀਗਾ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਸੀਗੀ, ਹੁਣ ਜਿਹੜਾ ਨਾਲ ਦੇ ਨਾਲ ਪ੍ਰਸ਼ਾਸਨ ਵੱਲੋਂ ਜਿਹੜਾ ਟ੍ਰੈਫਿਕ ਦੇ ਵਿੱਚ ਵੀ ਇੱਕ ਯੁੱਧ ਛੇੜ ਲਿੱਤਾ ਗਿਆ ਹੈ ਨਜਾਇਜ਼ ਕਬਜ਼ਿਆਂ ਦੇ ਖਿਲਾਫ। ਸੋ ਕਿਸ ਤਰੀਕੇ ਨਾਲ ਦੁਕਾਨਦਾਰ ਸਾਥ ਦਿੰਦੇ ਨੇ, ਕਿਸ ਤਰੀਕੇ ਨਾਲ ਜਿਹੜਾ ਇਸ ਯੁੱਧ ਦੇ ਖਿਲਾਫ ਜਿਹੜੀ ਹੈ ਟ੍ਰੈਫਿਕ ਦੇ ਜਿਹੜੀ ਨਿਯਮਾਂ ਦੀ ਧੱਜੀਆਂ ਉੱਡਦੀ ਨਜ਼ਰ ਆਉਂਦੀ ਹੈ, ਇਸ ਦੇ ਖਿਲਾਫ ਹੁਣ ਕਾਰਵਾਈ ਹੈ, ਉਸ ਦਾ ਕਿੱਦਾਂ ਸਹਿਯੋਗ ਮਿਲਦਾ ਹੈ ਲੋਕਾਂ ਵੱਲੋਂ ਵੀ ਤਦ ਤੱਕ ਜ਼ਰੂਰ ਪੁੱਛਦੀ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇੱਥੇ ਹੁਣ ਦੁਕਾਨਦਾਰਾਂ ਨੂੰ ਵਾਰਨ ਵੀ ਕੀਤਾ ਜਾ ਰਿਹਾ। ਸੋ ਨਗਰ ਨਿਗਮ ਦੇ ਨੇ ਜਿਹੜੇ ਅਧਿਕਾਰੀ, ਨਾਲ ਦੇ ਨਾਲ ਟ੍ਰੈਫਿਕ ਇੰਚਾਰਜ ਨੇ, ਸੋ ਬਿਲਕੁਲ ਸਾਰਾ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਮੌਜੂਦ ਹੈ। ਸੋ ਇਹ ਯੈਲੋ ਲਾਈਨ ਹੁੰਦੀ ਹੈ, ਪਹਿਲਾਂ ਮੈਂ ਤਸਵੀਰਾਂ ਕਹੂੰਗਾ ਯੈਲੋ ਲਾਈਨ ਦਿਖਾਈ ਜਾਵੇ। ਇਸ ਨੂੰ ਲੈ ਕੇ ਜਿਹੜਾ ਹਮੇਸ਼ਾ ਪ੍ਰਸ਼ਾਸਨ ਵੱਲੋਂ ਇੱਕ ਸੂਚਨਾ ਦਿੱਤੀ ਜਾਂਦੀ ਹੈ ਕਿ ਇਸ ਦੇ ਬਾਹਰ ਵਹੀਕਲ ਨਾ ਪਾਰਕ ਕੀਤਾ ਜਾਵੇ, ਕਿਉਂਕਿ ਇੱਥੇ ਜਿਹੜੇ ਚਲਾਨ ਕੱਟੇ ਜਾਂਦੇ ਨੇ ਜਿਹੜਾ ਵਿਅਕਤੀ ਯੈਲੋ ਲਾਈਨ ਦੇ ਬਾਹਰ ਵਹੀਕਲ ਪਾਰਕ ਕਰਦਾ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਦੁਕਾਨਦਾਰਾਂ ਦੇ ਵੱਲੋਂ ਹੁਣ ਆਪਣੇ ਜਿਹੜੇ ਸਟਾਲ ਨੇ ਉਹ ਅੰਦਰ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਕੁਝ ਦੁਕਾਨਦਾਰ ਦੇ ਸਟਾਲ ਆਪਣੇ ਕਬਜ਼ੇ ਦੇ ਵਿੱਚ ਵੀ ਲਿੱਤੇ ਗਏ ਨੇ, ਜਿਨ੍ਹਾਂ ਦਾ ਫਾਈਨ ਪਾਇਆ ਜਾਏਗਾ ਤੇ ਹੁਣ ਉਸ ਤੋਂ ਬਾਅਦ ਜਿਹੜਾ ਇਹ ਸਾਰਾ ਛੱਡਿਆ ਜਾਏਗਾ ਉਹਨਾਂ ਦਾ ਸਮਾਨ ਹੈ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਰਨਤਾਰਨ ਸ਼ਹਿਰ ਦੀਆਂ, ਜਿੱਥੇ ਕਿ ਹੁਣ ਜਿਹੜੇ ਕਬਜ਼ੇ ਨੇ ਇਸ ਤਰੀਕੇ ਨਾਲ ਹਟਾਏ ਜਾ ਰਹੇ ਨੇ। ਸੋ ਕਿਸ ਤਰੀਕੇ ਨਾਲ ਸਾਰੀ ਕਾਰਵਾਈ ਚੱਲ ਰਹੀ ਹੈ।
ਸੋ ਹੋਰ ਵੀ ਨਾਲ ਮੇਰੇ ਅਧਿਕਾਰੀ ਮੌਜੂਦ ਨੇ ਕਮੇਟੀ ਘਰ ਤੋਂ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੇ ਕਬਜ਼ੇ ਹਟਾਏ ਜਾ ਰਹੇ ਨੇ, ਬੋਰਡ ਚੱਕੇ ਜਾ ਰਹੇ ਨੇ ਦੁਕਾਨਦਾਰਾਂ ਦੇ?
ਟ੍ਰੈਫਿਕ ਸਮੱਸਿਆ ਦਾ ਜਿਹੜਾ ਸਮਾਧਾਨ ਕਰਨ ਵਾਸਤੇ ਡੀਸੀ ਸਾਹਿਬ, ਮਾਨਯੋਗ ਈਓ ਸਾਹਿਬ ਦੀ ਹਦਾਇਤਾਂ ਅਨੁਸਾਰ ਪਿਛਲੇ ਲਾਸਟ 3 ਦਿਨਾਂ ਤੋਂ ਇਸ ਉੱਪਰ ਕਾਰਵਾਈ ਕੀਤੀ ਜਾ ਰਹੀ ਸੀ। ਅੱਜ ਜਿਹੜਾ ਹੈਗਾ ਵਾ ਟ੍ਰੈਫਿਕ ਪੁਲਿਸ ਦੀ ਸਹਾਇਤਾ ਲੈ ਕੇ ਨਾਲ ਸਾਰਾ ਸਮਾਨ ਜ਼ਬਤ ਕੀਤਾ ਗਿਆ ਹੈ। ਜਿਹੜਾ ਸਮਾਨ ਜਦੋਂ ਇਹਨਾਂ ਨੇ ਵਾਪਿਸ ਪਹਿਲੀ ਗੱਲ ਤਾਂ ਕਰਨਾ ਨਹੀਂ ਹੈ, ਜੇ ਵਾਪਿਸ ਕੀਤਾ ਜਾਏਗਾ ਮੋਟਾ ਜੁਰਮਾਨਾ ਵਸੂਲ ਕੀਤਾ ਜਾਏਗਾ ਇਹਨਾਂ ਕੋਲ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਅੱਜ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਤਰਨਤਾਰਨ ਸ਼ਹਿਰ ਦੇ ਵਿੱਚ ਕਬਜ਼ੇ ਨੇ ਇਹ ਹਟਾਏ ਜਾ ਰਹੇ ਨੇ, ਜਿਹੜੇ ਬੋਰਡ ਨੇ ਜਿਹੜੇ ਲੱਗੇ ਹੋਏ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਬੋਰਡ ਨੇ ਲਿਜਾਏ ਜਾ ਰਹੇ ਨੇ, ਜਿਹੜੇ ਸਮਾਨ ਹੈ ਲੋਕਾਂ ਦਾ ਦੁਕਾਨਾਂ ਦੇ ਬਾਹਰ ਨਜਾਇਜ਼ ਤਰੀਕੇ ਨਾਲ ਲੱਗਿਆ, ਇਹਨੂੰ ਚੱਕਿਆ ਜਾ ਰਿਹਾ। ਸੋ ਕਮੇਟੀ ਘਰ ਦੇ ਜਿਹੜੇ ਨਾਲ ਲੋਕ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਸਾਰੀ ਕਾਰਵਾਈ ਦਾ ਸਾਥ ਦੇ ਰਹੇ ਨੇ ਪ੍ਰਸ਼ਾਸਨ ਦੇ ਨਾਲ। ਸੋ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਡੇ ਪੱਧਰ ਤੇ ਸੀਗੀ, ਐਕਸੀਡੈਂਟਲ ਰੇਟ ਆਪਾਂ ਦੇਖ ਰਹੇ ਹਾਂ ਬਹੁਤ ਵੱਧ ਚੁੱਕਿਆ ਹੈ। ਸੋ ਹੁਣ ਪ੍ਰਸ਼ਾਸਨ ਜਿਹੜਾ ਸਖਤੀ ਦੇ ਨਾਲ ਇਸ ਦੇ ਉੱਪਰ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇੱਥੇ ਹੁਣ ਕਾਰਵਾਈ ਚੱਲ ਰਹੀ ਹੈ ਪ੍ਰਸ਼ਾਸਨ ਵੱਲੋਂ। ਸੋ ਤਰਨਤਾਰਨ ਸ਼ਹਿਰ ਦੀਆਂ ਤਸਵੀਰਾਂ ਨੇ, ਨਾਲ ਸਾਰੇ ਪੁਲਿਸ ਪ੍ਰਸ਼ਾਸਨ ਦੀਆਂ ਤੁਸੀਂ ਤਸਵੀਰਾਂ ਦੇਖੀਆਂ। ਟ੍ਰੈਫਿਕ ਵਿਭਾਗ ਤੋਂ ਜਿਹੜੇ ਨਾਲ ਇਹਨਾਂ ਦਾ ਅੱਜ ਮਿਲ ਕੇ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਨੇ ਉਹਨਾਂ ਨਾਲ ਮਿਲ ਕੇ ਜਿਹੜੇ ਨਜਾਇਜ਼ ਕਬਜ਼ੇ ਹਟਾ ਰਹੇ ਨੇ। ਸੋ ਬਿਲਕੁਲ ਦੇਖਣਾ ਹੋਵੇਗਾ ਕਿਸ ਤਰੀਕੇ ਨਾਲ ਇਹ ਜਿਹੜੀ ਸਾਰੀ ਕਾਰਵਾਈ ਚੱਲਦੀ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਇਹ ਹੁਣ ਸਮਾਧਾਨ ਹੁੰਦਾ ਟ੍ਰੈਫਿਕ ਦੀ ਸਮੱਸਿਆ ਦਾ। ਉਦੋਂ ਤੱਕ ਦੇਖਦੇ ਰਹੋ on air. ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ ਤੋਂ।